ਦੋਸਤੋ, ਇੱਕ ਪਿੰਡ ਵਿੱਚ ਇੱਕ ਗਰੀਬ ਜੋੜਾ ਰਹਿੰਦਾ ਸੀ। ਔਰਤ ਦਾ ਨਾਮ ਸੁਨੀਤਾ ਤੇ ਆਦਮੀ ਦਾ ਨਾਮ ਵਰਿੰਦਰ ਸੀ। ਉਹਨਾਂ ਦੇ ਇੱਕ ਪੁੱਤਰ ਸੀ, ਜਿਸ ਦਾ ਨਾਮ ਅਜੇ ਸੀ। ਉਹ ਦੋਵੇਂ ਪਤੀ ਪਤਨੀ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਵਧੀਆ ਚਲਾ ਰਹੇ ਸੀ। ਉਹਨਾਂ ਨੇ ਆਪਣੇ ਪੁੱਤਰ ਨੂੰ ਵਧੀਆ ਸਕੂਲ ਵਿੱਚ ਪੜ੍ਹਨ ਲਈ ਪਾਇਆ ਹੋਇਆ ਸੀ। ਇੱਕ ਦਿਨ ਵਰਿੰਦਰ ਬਿਮਾਰ ਹੋ ਗਿਆ। ਸਰਕਾਰੀ ਹਸਪਤਾਲ ਵਿੱਚ ਦਾਖਲ ਵੀ ਕਰਵਾਇਆ, ਪਰ ਉਸਨੂੰ ਕੋਈ ਫਰਕ ਨਾ ਪਿਆ। ਆਖਰ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਅਜੇ ਦੀ ਸਾਰੀ ਜ਼ਿੰਮੇਵਾਰੀ ਹੁਣ ਸੁਨੀਤਾ ਤੇ ਆ ਗਈ ਸੀ। ਉਸਨੇ ਦਿਨ ਰਾਤ ਇੱਕ ਕਰਕੇ ਆਪਣੇ ਪੁੱਤਰ ਦੀ ਪੜ੍ਹਾਈ ਨੂੰ ਜਾਰੀ ਰੱਖਿਆ। ਉਹ ਹਮੇਸ਼ਾ ਹੀ ਆਪਣੇ ਪੁੱਤਰ ਨੂੰ ਮਿਹਨਤ ਕਰਨ ਦੀ ਸਿੱਖਿਆ ਦਿੰਦੀ ਰਹਿੰਦੀ। ਸੁਨੀਤਾ ਆਪਣੇ ਪੁੱਤਰ ਨੂੰ ਸਮਝਾਉਂਦੀ ਰਹਿੰਦੀ ਕਿ ਸਦਾ ਮਿਹਨਤ ਕਰਕੇ ਆਪਣਾ ਪੇਟ ਭਰਨਾ, ਕਿਸੇ ਕੋਲੋਂ ਮੰਗ ਕੇ ਨਹੀਂ ਖਾਣਾ, ਬਹੁਤ ਜ਼ਿਆਦਾ ਪੜ੍ਹਾਈ ਕਰਕੇ ਇੱਕ ਕਾਬਿਲ ਇਨਸਾਨ ਬਣਨਾ। ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਸੁਨੀਤਾ ਵੀ ਬਿਮਾਰ ਰਹਿਣ ਲੱਗ ਗਈ ਸੀ। ਘਰ ਵਿੱਚ ਗਰੀਬੀ ਹੋਣ ਕਾਰਨ ਉਹ ਆਪਣਾ ਇਲਾਜ ਨਾ ਕਰਵਾ ਸਕੀ। ਉਸਦੇ ਪੁੱਤਰ ਨੇ ਉਸਨੂੰ ਹਸਪਤਾਲ ਲੈ ਕੇ ਜਾਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਨੇ ਹਸਪਤਾਲ ਜਾਣ ਤੋਂ ਮਨ੍ਹਾ ਕਰ ਦਿੱਤਾ। ਬਿਮਾਰੀ ਦੇ ਚੱਲਦਿਆਂ ਉਹ ਵੀ ਆਪਣੇ ਪੁੱਤਰ ਨੂੰ ਇਕੱਲਾ ਛੱਡ ਕੇ ਇਸ ਜਹਾਨ ਤੋਂ ਤੁਰ ਗਈ। ਆਪਣੀ ਮਾਂ ਦੇ ਜਾਣ ਤੋਂ ਬਾਅਦ ਅਜੇ ਬਿਲਕੁਲ ਟੁੱਟ ਗਿਆ। ਹੁਣ ਅਜੇ ਨੂੰ ਪੜ੍ਹਾਈ ਦੇ ਨਾਲ ਨਾਲ ਆਪਣਾ ਪੇਟ ਭਰਨ ਲਈ ਵੀ ਸਖਤ ਮਿਹਨਤ ਕਰਨੀ ਪੈਂਦੀ ਸੀ। ਉਹ ਕਦੇ ਕਿਸੇ ਢਾਬੇ ਤੇ ਭਾਂਡੇ ਮਾਂਜ ਕੇ ਖਾਣਾ ਖਾ ਲੈਂਦਾ ਜਾਂ ਫਿਰ ਕੋਈ ਹੋਰ ਕੰਮ ਕਰਕੇ ਆਪਣਾ ਪੇਟ ਭਰਨ ਲੱਗਿਆ। ਅਜੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਇੱਕ ਦਿਨ ਅਜੇ ਨੂੰ ਕੋਈ ਕੰਮ ਨਾ ਮਿਲਿਆ। ਘਰ ਵਿੱਚ ਵੀ ਕੁਝ ਖਾਣ ਲਈ ਨਹੀਂ ਸੀ। ਉਹ ਪਾਣੀ ਪੀ ਕੇ ਹੀ ਸੌਂ ਗਿਆ। ਅਗਲੇ ਦਿਨ ਸਵੇਰੇ ਤਿਆਰ ਹੋ ਕੇ ਉਹ ਸਕੂਲ ਚਲਾ ਗਿਆ। ਸਕੂਲ ਤੋਂ ਵਾਪਸ ਆ ਕੇ ਕੰਮ ਲੱਭਣ ਲਈ ਗਿਆ, ਪਰ ਅਗਲੇ ਦਿਨ ਵੀ ਅਜੇ ਨੂੰ ਕੋਈ ਕੰਮ ਨਾ ਮਿਲਿਆ। ਇਸ ਤਰ੍ਹਾਂ 3 ਦਿਨ ਲਗਾਤਾਰ ਉਸਨੂੰ ਕੋਈ ਕੰਮ ਨਾ ਮਿਲਿਆ। ਮੰਗ ਕੇ ਖਾਣਾ ਉਸਨੂੰ ਮਨਜ਼ੂਰ ਨਹੀਂ ਸੀ। ਹੁਣ ਭੁੱਖ ਨਾਲ ਉਸਦਾ ਬੁਰਾ ਹਾਲ ਹੋਣ ਲੱਗਿਆ। ਉਹ ਕੰਮ ਦੀ ਤਲਾਸ਼ ਵਿੱਚ ਇੱਧਰ-ਉੱਧਰ ਭਟਕਣ ਲੱਗਿਆ। ਅਜੇ ਨੂੰ ਇੱਕ ਵੱਡਾ ਸਾਰਾ ਘਰ ਦਿਖਾਈ ਦਿੱਤਾ। ਉਸਨੇ ਉਸ ਘਰ ਦਾ ਗੇਟ ਖੜਕਾਇਆ ਤਾਂ ਅੰਦਰੋਂ ਇੱਕ ਔਰਤ ਨੇ ਗੇਟ ਖੋਲ੍ਹਿਆ। ਉਹ ਔਰਤ ਅਜੇ ਨੂੰ ਪੁੱਛਣ ਲੱਗੀ, ਕੀ ਗੱਲ ਹੈ ਬੇਟਾ, ਕੋਈ ਕੰਮ ਹੈ ਤੈਨੂੰ? ਅਜੇ ਕਹਿਣ ਲੱਗਿਆ, ਆਂਟੀ, ਮੈਨੂੰ ਕੋਈ ਕੰਮ ਦੇ ਦਿਓ। ਉਸ ਔਰਤ ਨੇ ਕਿਹਾ ਕਿ ਤੂੰ ਮੈਨੂੰ ਭੁੱਖਾ ਲੱਗ ਰਿਹਾ ਹੈ, ਪਹਿਲਾਂ ਖਾਣਾ ਖਾ ਲੈ। ਅਜੇ ਕਹਿਣ ਲੱਗਿਆ, ਆਂਟੀ ਜੀ, ਮੈਂ ਇਸ ਤਰ੍ਹਾਂ ਖਾਣਾ ਨਹੀਂ ਖਾਵਾਂਗਾ, ਪਲੀਜ਼ ਮੈਨੂੰ ਕੋਈ ਕੰਮ ਦੱਸ ਦਿਓ, ਪਹਿਲਾਂ ਮੈਂ ਤੁਹਾਡੇ ਘਰ ਦਾ ਕੰਮ ਕਰ ਦੇਵਾਂਗਾ, ਇਸ ਤੋਂ ਬਾਅਦ ਕੁਝ ਖਾਣ ਪੀਣ ਲਈ ਦੇ ਦੇਣਾ। ਉਸ ਔਰਤ ਨੇ ਕਿਹਾ, ਠੀਕ ਹੈ ਬੇਟਾ, ਪਹਿਲਾਂ ਕੁਝ ਖਾ ਪੀ ਲੈ। ਉਸ ਔਰਤ ਨੇ ਅਜੇ ਨੂੰ ਦੁੱਧ ਦਾ ਗਲਾਸ ਤੇ ਬ੍ਰੈਡ ਖਾਣ ਲਈ ਦਿੱਤੇ। ਅਜੇ ਨੇ ਦੁੱਧ ਨਾਲ ਬ੍ਰੈਡ ਖਾਧੇ ਤਾਂ ਉਸ ਨੂੰ ਬਹੁਤ ਚੰਗਾ ਲੱਗਿਆ। ਦੁੱਧ ਪੀਣ ਤੋਂ ਬਾਅਦ ਅਜੇ ਨੇ ਫਿਰ ਉਸ ਔਰਤ ਨੂੰ ਕਿਹਾ ਕਿ ਆਂਟੀ, ਮੈਨੂੰ ਕੋਈ ਕੰਮ ਦੱਸ ਦਿਓ, ਮੈਂ ਇਸ ਤਰ੍ਹਾਂ ਫ੍ਰੀ ਵਿੱਚ ਨਹੀਂ ਖਾ ਸਕਦਾ। ਪਰ ਅੱਗੋਂ ਉਸ ਔਰਤ ਨੇ ਕਿਹਾ ਕਿ ਮੇਰਾ ਪੁੱਤਰ ਵੀ ਬਿਲਕੁਲ ਤੇਰੇ ਵਰਗਾ ਹੈ, ਮੈਂ ਤੈਨੂੰ ਆਪਣਾ ਪੁੱਤਰ ਸਮਝ ਕੇ ਖਾਣਾ ਖਾਣ ਲਈ ਦਿੱਤਾ ਹੈ। ਬਾਰ-ਬਾਰ ਕਹਿਣ ਤੇ ਜਦੋਂ ਉਸ ਔਰਤ ਨੇ ਅਜੇ ਨੂੰ ਕੋਈ ਕੰਮ ਨਾ ਦਿੱਤਾ ਤਾਂ ਅਜੇ ਉਸ ਔਰਤ ਦਾ ਧੰਨਵਾਦ ਕਰਦੇ ਹੋਏ ਆਪਣੇ ਘਰ ਚਲਾ ਗਿਆ। ਉਸ ਔਰਤ ਦਾ ਪੁੱਤਰ ਉਸੇ ਸਕੂਲ ਵਿੱਚ ਪੜ੍ਹਦਾ ਸੀ ਜਿਸ ਸਕੂਲ ਵਿੱਚ ਅਜੇ ਪੜ੍ਹਦਾ ਸੀ। ਇੱਕ ਦਿਨ ਉਹ ਔਰਤ ਸਕੂਲ ਆਪਣੇ ਪੁੱਤਰ ਦੀ ਫੀਸ ਭਰਨ ਲਈ ਗਈ ਤਾਂ ਉਸਨੇ ਅਜੇ ਨੂੰ ਉੱਥੇ ਦੇਖਿਆ। ਉਸ ਔਰਤ ਨੇ ਪ੍ਰਿੰਸੀਪਲ ਨਾਲ ਅਜੇ ਬਾਰੇ ਗੱਲ ਕੀਤੀ ਤੇ ਕਿਹਾ ਕਿ ਮੈਂ ਅਜੇ ਦੀ ਫੀਸ ਭਰਨਾ ਚਾਹੁੰਦੀ ਹਾਂ। ਪ੍ਰਿੰਸੀਪਲ ਕਹਿਣ ਲੱਗਾ, ਮੈਡਮ, ਮੈਂ ਅਜੇ ਨੂੰ ਬਹੁਤ ਵਾਰ ਕਿਹਾ ਹੈ, ਪਰ ਇਹ ਕਿਸੇ ਦਾ ਅਹਿਸਾਨ ਨਹੀਂ ਲੈਣਾ ਚਾਹੁੰਦਾ। ਅਜੇ ਤਾਂ ਕਿਸੇ ਵੱਲੋਂ ਦਿੱਤਾ ਹੋਇਆ ਖਾਣਾ ਵੀ ਫ੍ਰੀ ਵਿੱਚ ਨਹੀਂ ਖਾਂਦਾ। ਉਹ ਔਰਤ ਪ੍ਰਿੰਸੀਪਲ ਨੂੰ ਕਹਿਣ ਲੱਗੀ ਕਿ ਤੁਸੀਂ ਅਜੇ ਨੂੰ ਇਹ ਕਹਿ ਦਿਓ ਕਿ ਤੇਰੀ ਸਕੂਲ ਦੀ ਫੀਸ ਸਰਕਾਰ ਵੱਲੋਂ ਮਾਫ਼ ਕਰ ਦਿੱਤੀ ਗਈ ਹੈ। ਪ੍ਰਿੰਸੀਪਲ ਨੇ ਇਸ ਤਰ੍ਹਾਂ ਹੀ ਕੀਤਾ। ਉਹਨਾਂ ਨੇ ਅਜੇ ਨੂੰ ਕਿਹਾ ਕਿ ਮੈਂ ਤੇਰੀ ਫੀਸ ਲਈ ਸਰਕਾਰ ਨੂੰ ਐਪਲੀਕੇਸ਼ਨ ਲਿਖੀ ਸੀ, ਜੋ ਸਵੀਕਾਰ ਹੋ ਗਈ ਹੈ। ਤੇਰੀ ਸਾਰੀ ਫੀਸ ਸਰਕਾਰ ਨੇ ਮਾਫ਼ ਕਰ ਦਿੱਤੀ ਹੈ। ਇਸ ਤਰ੍ਹਾਂ ਅਜੇ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ। ਅਜੇ ਨੂੰ ਮਜ਼ਦੂਰੀ ਕਰਨ ਦੇ ਜੋ ਪੈਸੇ ਮਿਲਦੇ, ਉਹਨਾਂ ਨਾਲ ਉਹ ਅਗਲੀ ਪੜ੍ਹਾਈ ਲਈ ਫੀਸ ਜਮ੍ਹਾਂ ਕਰਨ ਲੱਗਿਆ। ਹੁਣ ਅਜੇ ਨੇ ਮੈਡੀਕਲ ਦੀ ਡਿਗਰੀ ਹਾਸਲ ਕਰ ਲਈ ਸੀ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਜੇ ਨੇ ਪ੍ਰਿੰਸੀਪਲ ਨੂੰ ਆਪਣੀ ਫੀਸ ਬਾਰੇ ਪੁੱਛਿਆ, ਕਿਉਂਕਿ ਅਜੇ ਨੇ ਆਪਣੇ ਨਾਲ ਦੇ ਗਰੀਬ ਬੱਚਿਆਂ ਤੋਂ ਫੀਸ ਮਾਫ਼ੀ ਬਾਰੇ ਪੁੱਛਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਸਾਡੀ ਫੀਸ ਤਾਂ ਮਾਫ਼ ਨਹੀਂ ਹੋਈ। ਪ੍ਰਿੰਸੀਪਲ ਨੇ ਦੱਸਿਆ ਕਿ ਇੱਕ ਔਰਤ ਨੇ ਤੇਰੀ ਸਾਰੀ ਫੀਸ ਭਰੀ ਹੈ। ਹੁਣ ਅਜੇ ਸਭ ਸਮਝ ਚੁੱਕਿਆ ਸੀ ਕਿ ਮੇਰੀ ਫੀਸ ਕਿਸ ਨੇ ਭਰੀ ਹੈ, ਕਿਉਂਕਿ ਉਸਨੇ ਉਸ ਔਰਤ ਨੂੰ ਬਹੁਤ ਵਾਰ ਦੇਖਿਆ ਸੀ। ਇਸ ਤਰ੍ਹਾਂ ਕਰਦੇ ਕਰਾਉਂਦੇ ਅਜੇ ਇੱਕ ਵੱਡਾ ਡਾਕਟਰ ਬਣ ਗਿਆ ਸੀ। ਉਸ ਔਰਤ ਦੇ ਪੁੱਤਰ ਨੇ ਵੀ ਇੱਕ ਵਧੀਆ ਕਾਰੋਬਾਰ ਸ਼ੁਰੂ ਕਰ ਲਿਆ ਸੀ। ਅਚਾਨਕ ਹੀ ਉਹ ਔਰਤ ਇੱਕ ਦਿਨ ਚੱਕਰ ਖਾ ਕੇ ਡਿੱਗ ਪਈ। ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਜੋ ਦੱਸਿਆ, ਉਹ ਸੁਣ ਕੇ ਉਸਦੇ ਪੁੱਤਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਡਾਕਟਰ ਨੇ ਚੈੱਕ ਕਰਨ ਤੋਂ ਬਾਅਦ ਦੱਸਿਆ ਕਿ ਉਸਨੂੰ ਪਹਿਲੀ ਸਟੇਜ ਦਾ ਕੈਂਸਰ ਹੈ, ਇਲਾਜ ਹੋ ਜਾਵੇਗਾ। ਉਸਦੇ ਪੁੱਤਰ ਨੇ ਆਪਣੀ ਮਾਂ ਦਾ ਇਲਾਜ ਕਰਾਉਣਾ ਸ਼ੁਰੂ ਕਰ ਦਿੱਤਾ। ਉਸਦਾ ਸਾਰਾ ਕਾਰੋਬਾਰ ਤੇ ਪੈਸਾ ਆਪਣੀ ਮਾਂ ਦੇ ਇਲਾਜ ਤੇ ਲੱਗ ਗਿਆ। ਉਸ ਔਰਤ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ। ਉਸਦਾ ਟਰੀਟਮੈਂਟ ਸ਼ੁਰੂ ਹੋ ਗਿਆ। ਟਰੀਟਮੈਂਟ ਪੂਰਾ ਹੋਣ ਤੋਂ ਬਾਅਦ ਜਦੋਂ ਡਾਕਟਰ ਨੇ ਬਿੱਲ ਭਰਨ ਲਈ ਕਿਹਾ ਤਾਂ ਉਹਨਾਂ ਦਾ ਬਿੱਲ ਬਹੁਤ ਜ਼ਿਆਦਾ ਹੋ ਚੁੱਕਿਆ ਸੀ। ਉਸਦੇ ਪੁੱਤਰ ਨੂੰ ਫਿਕਰ ਹੋਣ ਲੱਗੀ ਕਿ ਉਹ ਇੰਨਾ ਪੈਸਾ ਕਿੱਥੋਂ ਲੈ ਕੇ ਆਵੇਗਾ।
ਤੇ ਇਹ ਬਿੱਲ ਕਿੱਥੋਂ ਚੁਕਾਵੇਗਾ? ਇੱਕ ਨਰਸ ਨੇ ਉਸ ਔਰਤ ਦੇ ਪੁੱਤਰ ਨੂੰ ਇੱਕ ਲਿਫ਼ਾਫ਼ਾ ਦਿੱਤਾ। ਉਸਨੇ ਜਦੋਂ ਉਹ ਲਿਫ਼ਾਫ਼ਾ ਖੋਲ੍ਹਿਆ ਤਾਂ ਉਸ ਉੱਤੇ ਦੁੱਧ ਅਤੇ ਬ੍ਰੈਡ ਦਾ ਕਰਜ਼ ਲਿਖਿਆ ਸੀ। ਉਸ ਦੇ ਪੁੱਤਰ ਨੇ ਹੈਰਾਨ ਹੋ ਕੇ ਆਪਣੀ ਮਾਂ ਨੂੰ ਪੁੱਛਿਆ ਕਿ ਇਹ ਦੁੱਧ ਅਤੇ ਬ੍ਰੈਡ ਦਾ ਕਰਜ਼ ਕੀ ਹੈ? ਤਾਂ ਉਸ ਔਰਤ ਨੇ ਆਪਣੇ ਪੁੱਤਰ ਨੂੰ ਸਾਰੀ ਗੱਲ ਦੱਸੀ। ਉਸੇ ਵੇਲੇ ਉਹ ਡਾਕਟਰ ਉੱਥੇ ਆਇਆ ਅਤੇ ਉਸ ਔਰਤ ਨੂੰ ਗਲੇ ਮਿਲਣ ਲੱਗਿਆ। ਇਹ ਦੇਖ ਕੇ ਉਸਦੇ ਪੁੱਤਰ ਨੇ ਪੁੱਛਿਆ ਕਿ ਮਾਂ, ਤੁਸੀਂ ਡਾਕਟਰ ਸਾਹਿਬ ਨੂੰ ਕਿਵੇਂ ਜਾਣਦੇ ਹੋ? ਤਾਂ ਮਾਂ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਇਹ ਡਾਕਟਰ ਉਹੀ ਮੁੰਡਾ ਹੈ ਜਿਸ ਦੇ ਬਾਰੇ ਮੈਂ ਤੈਨੂੰ ਦੱਸ ਰਹੀ ਹਾਂ। ਤਾਂ ਫਿਰ ਅਜੇ ਕਹਿਣ ਲੱਗਿਆ ਕਿ ਆਂਟੀ ਜੀ, ਮੈਂ ਤੁਹਾਡਾ ਅਹਿਸਾਨ ਤਾਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਤੁਸੀਂ ਮੇਰੇ ਨਾਲ ਰਿਸ਼ਤਾ ਨਾ ਹੁੰਦੇ ਹੋਏ ਵੀ ਮੇਰੀ ਫੀਸ ਭਰਦੇ ਰਹੇ, ਜਿਸ ਦੇ ਸਦਕਾ ਮੈਂ ਅੱਜ ਡਾਕਟਰ ਬਣਿਆ ਹਾਂ। ਤੁਹਾਡੇ ਵਰਗੇ ਲੋਕਾਂ ਕਰਕੇ ਹੀ ਦੁਨੀਆ ਵਿੱਚ ਇਨਸਾਨੀਅਤ ਜਿੰਦਾ ਹੈ। ਦੋਸਤੋ, ਕਈ ਵਾਰ ਇਨਸਾਨੀਅਤ ਦੇ ਨਾਤੇ ਕੀਤੀ ਮਦਦ ਵੀ ਸਾਨੂੰ ਬਹੁਤ ਵੱਡਾ ਫਲ ਦੇ ਦਿੰਦੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।